ਜਿਨ੍ਹਾਂ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਉਹਨਾਂ ਦਾ ਅਮਲ ਚੱਲ ਰਿਹਾ ਹੈ, ਉਹਦੇ ਤਹਿਤ ਹੀ ਅੱਜ ਇੱਕ ਸਵੀਪ ਰੈਲੀ ਤੇ ਐਂਟੀ ਡਰੱਗਸ ਰੈਲੀ ਦੋਨਾਂ ਦਾ ਇਕੱਠਾ ਹੀ ਪ੍ਰਬੰਧ ਕੀਤਾ ਗਿਆ। ਸਵੀਪ ਦੇ ਤਹਿਤ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਵੀ ਵੋਟਰ ਨੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਉੱਪਰ ਹੋ ਚੁੱਕੀ ਹੈ ਜਾਂ ਕੱਲ੍ਹ 1 ਅਪ੍ਰੈਲ ਨੂੰ ਵੀ 18 ਸਾਲ ਦੇ ਹੋਣਗੇ, ਉਹ ਆਪਣੀ ਵੋਟ ਬਣਵਾ ਸਕਦੇ ਨੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਣੀ ਵੋਟ ਪਾ ਸਕਦੇ ਨੇ। ਔਰ ਮੇਰੀ ਸਾਰੇ Moga ਦੇ ਵੋਟਰਾਂ ਨੂੰ ਅਪੀਲ ਹੈ ਕਿ ਜਿਨ੍ਹਾਂ ਦੀ ਵੀ ਵੋਟ ਬਣੀ ਹੋਈ ਹੈ, ਉਹ ਖੁਦ ਵੀ ਤੇ ਆਪਣੇ ਸਾਥੀਆਂ ਨੂੰ ਵੀ ਪ੍ਰੇਰਿਤ ਕਰਨ ਕਿ 1 ਜੂਨ ਨੂੰ ਵੋਟਾਂ ਵਾਲੇ ਦਿਨ ਹੁੰਮ ਹੁਮਾ ਕੇ ਪਹੁੰਚਣ ਔਰ ਸਾਡੀ ਵੋਟ ਪਰਸੈਂਟੇਜ ਜਿਵੇਂ ਪਿਛਲੇ ਸਮਿਆਂ ਦੇ ਦੌਰਾਨ ਘੱਟ ਰਹੀ ਹੈ, ਉਹਨੂੰ ਅਸੀਂ 70% ਤੋਂ ਉੱਪਰ ਲੈ ਕੇ ਜਾਣ ਦਾ ਟੀਚਾ ਰੱਖਿਆ ਹੋਇਆ ਹੈ ਤੇ ਉਹਦੇ 'ਚ ਸਹਿਯੋਗ ਕਰੋ। ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਸਾਰੇ ਪੱਖਾਂ ਤੋਂ ਹੀ ਲੜਾਈ ਲੜੀ ਜਾ ਰਹੀ ਹੈ, ਉਹਦੇ ਤਹਿਤ ਹੀ ਅੱਜ ਜ਼ਿਲ੍ਹਾ Moga ਦੇ ਵਿੱਚ ਨਸ਼ਿਆਂ ਦੀ ਵਰਤੋਂ ਦੇ ਖਿਲਾਫ ਸੁਨੇਹਾ ਦੇਣ ਲਈ, ਨਸ਼ਿਆਂ ਤੋਂ ਬਚਣ ਲਈ ਇੱਕ ਸਾਈਕਲ ਰੈਲੀ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹੜੀ ਕਿ 5 ਕਿਲੋਮੀਟਰ ਹੋਏਗੀ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਵਸਨੀਕਾਂ ਨੂੰ ਬੇਨਤੀ ਹੈ ਕਿ ਆਮ ਤੌਰ 'ਤੇ ਔਰ ਚੋਣਾਂ ਦੇ ਵਿੱਚ ਖਾਸ ਤੌਰ 'ਤੇ ਅਸੀਂ ਨਸ਼ੇ ਦੇ ਪ੍ਰਕੋਪ ਤੋਂ, ਨਸ਼ੇ ਦੀ ਵਰਤੋਂ ਤੋਂ ਬਚੀਏ। ਨਸ਼ਾ ਛੁਡਾਊ ਕੇਂਦਰ ਹੈਗੇ ਨੇ, ਅਸੀਂ ਉੱਥੇ ਹਰ ਤਰੀਕੇ ਦਾ ਪ੍ਰਬੰਧ ਕੀਤਾ ਹੋਇਆ, ਸਾਰੀਆਂ ਦਵਾਈਆਂ ਉੱਥੇ ਹੈਗੀਆਂ ਨੇ, ਸਾਰੇ ਕਾਉਂਸਲਰ ਉੱਥੇ ਹੈਗੇ ਨੇ। ਜੇ ਕਿਸੇ ਵੀਰ ਭੈਣ ਨੂੰ ਇਹ ਸਮੱਸਿਆ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਤੁਹਾਨੂੰ ਪੂਰੀ ਕੋਆਪਰੇਸ਼ਨ ਦਿੱਤੀ ਜਾਏਗੀ।
ਜਿਹੜਾ ਪੰਜਾਬ ਪੁਲਿਸ ਵੱਲੋਂ ਇੱਕ ਨਸ਼ਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ, ਉਸ ਮੁਹਿੰਮ ਦੇ ਤਹਿਤ ਇੱਕ ਸਾਈਕਲ ਰੈਲੀ ਮੋਗੇ ਦੇ ਵਿੱਚ ਅੱਜ ਕਰਵਾਈ ਜਾ ਰਹੀ ਹੈ। ਇਹਦਾ ਪਰਪਸ ਹੈ ਵੀ ਲੋਕਾਂ ਨੂੰ ਮੈਸੇਜ ਦੇਣਾ ਕਿ ਨਸ਼ਿਆਂ ਨੂੰ ਤਿਆਗਣ ਅਤੇ ਨਸ਼ਿਆਂ ਨੂੰ ਲੜਨ ਦੇ ਵਿੱਚ ਪੁਲਿਸ ਦੀ ਪੂਰੀ ਪੂਰੀ ਹੈਲਪ ਕਰਨ। ਸਾਡੇ ਵੱਲੋਂ ਵੀ ਇੱਕ ਸਾਈਕਲ ਰੈਲੀ ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਪ੍ਰੋਗਰਾਮ ਜਿਹੜਾ ਹੈ, ਜਿਹਦੇ ਵਿੱਚ ਕਿ ਬੱਚਿਆਂ ਵੱਲੋਂ ਗੇਮਸ ਹੈਗੀਆਂ ਨੇ, ਕੁਛ ਐਲਡਰ ਸਿਟੀਜ਼ਨਸ ਲਈ ਗੇਮਸ ਹੈਗੀਆਂ ਨੇ, ਉਹਨਾਂ ਸਾਹਮਣੇ ਇੱਕ ਵੱਡਾ ਪ੍ਰੋਗਰਾਮ ਅੱਜ ਉਲੀਕਿਆ ਗਿਆ। ਪਰ ਇਹ ਤੁਹਾਡੀ ਗੱਲ ਸਹੀ ਹੈ ਔਰ ਇਸੇ ਦੇ ਉੱਪਰ ਕੰਮ ਕਰਨ ਦੇ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਬਹੁਤ ਵਾਰ ਸਾਡੇ ਪਾਸ ਇਨਫੋਰਮੇਸ਼ਨ ਨਹੀਂ ਆਉਂਦੀ ਹੈਗੀ ਹੈ, ਇਸੇ ਕਰਕੇ ਲੋਕਾਂ ਨੂੰ ਆਪਾਂ ਇਨਕਰੇਜ ਕਰ ਰਹੇ ਹਾਂ ਵੀ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਉਹਦੇ ਉੱਪਰ ਕਾਰਵਾਈ ਕਰੀਏ। ਔਰ ਇਹ ਇੱਕ ਸੋਸ਼ਲ ਬੁਰਾਈ ਵੀ ਹੈ, ਇਹ ਸਿਰਫ ਇੱਕ ਕ੍ਰਾਈਮ ਹੀ ਨਹੀਂ ਹੈ। ਆਪਾਂ ਜਿੰਨਾ ਜਿੰਨਾ ਆਪਣੇ ਆਸ-ਪਾਸ ਜਿਹੜਾ ਸਾਡਾ ਨੇਬਰਹੁੱਡ ਹੈਗਾ ਉਹਨੂੰ ਕਲੀਨ ਕਰਾਂਗੇ, ਉਨਾ ਹੀ ਜ਼ਿਆਦਾ ਆਪਾਂ ਇਹਨੂੰ ਲੜਨ 'ਚ ਕਾਮਯਾਬ ਹੋਵਾਂਗੇ।